ਜਿਸ ਏਰੀਏ 'ਚ ਪਾਸਟਰ ਬਲਜਿੰਦਰ ਚਰਚ ਲਗਾਉਂਦਾ ਸੀ ਆਪਣੀ, ਉਸ ਏਰੀਏ ਤੁਹਾਨੂੰ ਸਨਮਾਨਿਤ ਕੀਤਾ ਹੈ ਜਥੇਬੰਦੀਆਂ ਵੱਲੋਂ, ਕਿਵੇਂ ਦਾ ਲੱਗ ਰਿਹਾ?
ਜਿੱਥੇ ਉਹਦੀ ਜੜ ਹੈ, ਜਿੱਥੋਂ ਉਹ ਕਹਿੰਦਾ ਮੈਂ, ਉਸੀ ਮੈਂ ਦੇ ਉੱਪਰ ਅਸੀਂ ਆ ਕੇ ਬੈਠੇ ਹਾਂ। ਅੱਜ ਬਹੁਤ ਖੁਸ਼ੀ ਹੈ, ਇੱਥੇ ਸਨਮਾਨ ਮਿਲਿਆ, ਇਸੀ ਧਰਤੀ ਤੇ ਸਨਮਾਨ ਮਿਲਿਆ ਤੇ ਇਹਨਾਂ ਦੇ ਬਿਲਕੁਲ ਹੀ ਸਾਹਮਣੇ ਅਸੀਂ ਬੈਠੇ ਹਾਂ।
ਸੰਗਤ ਨੇ ਸਰੋਪਾ ਭੇਟ ਕੀਤਾ, ਇਹ ਸਨਮਾਨ ਮੇਰਾ ਨਹੀਂ ਹੈਗਾ, ਇਹਨਾਂ ਦਾ ਸਨਮਾਨ ਹੈ ਜਿਹੜੀਆਂ ਰਲ ਕੇ ਇਸ ਰਾਖਸ਼ ਦੇ ਖਿਲਾਫ ਖੜੀਆਂ ਹੋਈਆਂ। ਮੈਂ ਇਹਨੂੰ ਇੱਕ ਦੋ ਇੰਟਰਵਿਊ 'ਚ ਇਹਨੂੰ ਬਲਜਿੰਦਰ ਨੂੰ ਰਾਖਸ਼, ਉਹ ਰਾਵਣ ਕਿਹਾ, ਪਰ ਇਹ ਰਾਵਣ ਰਾਵਣ ਕਹਿਣਾ ਨਾ ਇਹਨੂੰ, ਰਾਵਣ ਦੀ ਵੀ ਤੋਹੀਨ ਆ। ਇੱਕ ਡਾਕੂਮੈਂਟ ਹੈਗਾ, ਇਹ ਕਬਜ਼ੇ ਵੀ ਕਰਦਾ ਰਿਹਾ ਨਜਾਇਜ਼ ਲੋਕਾਂ ਦੇ। ਇਹ ਬਲਾਤਕਾਰੀ ਤਾਂ ਹੈਗਾ ਸੀ, ਠੀਕ ਆ, ਇਹ ਬੱਚੀਆਂ ਦੇ ਨਾਲ, ਅਣਭੋਲ ਨਾਬਾਲਗ ਬੱਚੀਆਂ ਦੇ ਨਾਲ ਮੋਲੈਸਟੇਸ਼ਨ ਵੀ ਕਰਦਾ ਰਿਹਾ। ਬਲਾਤਕਾਰੀ ਬਰਜਿੰਦਰ ਦੇ ਨਾਲ ਦਾ ਐਂਕਰ ਅੱਜ ਉਹ ਠੱਗੀ ਠੋਰੀ ਦੇ ਵਿੱਚ ਡੇਢ ਡੇਢ ਸਾਲ ਦੀ ਆਦਮੀ ਜਨਾਨੀ ਦੋਨਾਂ ਨੂੰ ਸਜ਼ਾ ਹੋਈ ਹੈ। ਇਹ ਬਲਾਤਕਾਰੀ ਵੀ ਨੇ, ਇਹ ਠੱਗ ਵੀ ਨੇ, ਇਹ ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਵੀ ਕਰਦੇ ਨੇ। ਜਿਹਦੇ 'ਚ ਹੈਗੀ ਦਮ, ਪਾ ਦਿਓ ਮਾਣਹਾਨੀ ਦਾ ਦਾਅਵਾ ਜੇ ਝੂਠ ਹੈਗੀ ਗੱਲ। ਆ ਕੋਰਟ ਦੇ ਆਰਡਰਸ ਨੇ, ਹੁਣ ਇਹ ਕਬਜ਼ਾ ਵੀ ਛੁਡਵਾਉਣਾ ਇਹਨਾਂ ਤੋਂ। ਬਈ ਹੱਥ ਜੋੜ ਕੇ ਬੇਨਤੀ ਆ, ਸਾਡਾ ਕ੍ਰਿਸਚਨ ਸਮਾਜ ਨਾਲ ਕੋਈ ਝਗੜਾ ਨਹੀਂ ਹੈਗਾ, ਸਾਡਾ ਤਾਂ ਇਹਨਾਂ ਕ੍ਰਿਮੀਨਲਸ ਨਾਲ ਝਗੜਾ ਆ ਜਿਹੜੇ ਤੁਹਾਡੇ ਅੰਦਰ ਵੜ ਕੇ ਬੈਠੇ ਨੇ, ਤੁਹਾਨੂੰ ਵੀ ਬਦਨਾਮ ਕਰਦੇ ਪਏ ਨੇ।
ਕੁਛ ਨਾ ਕੁਛ ਤਾਂ ਹੈ ਸੀ ਪਾਸਟਰ ਬਲਜਿੰਦਰ ਕੋਲ, ਜਿਹੜਾ ਇੰਨਾ ਵੱਡਾ ਇਕੱਠ ਹੁੰਦਾ ਸੀ, ਇੰਨੇ ਲੋਕ ਦੂਰੋਂ ਆਣੇ ਬੱਸਾਂ ਭਰ ਕੇ ਹੋਰ ਸਟੇਟਾਂ ਤੋਂ ਵੀ, ਕਿ ਕੁਛ ਨਾ ਕੁਛ ਤਾਂ ਪਾਸਟਰ ਬਲਜਿੰਦਰ ਕੋਲ ਹੈ ਸੀ।
ਕੁਛ ਨਾ ਕੁਛ ਕੀ।
ਬੀਤੇ ਦਿਨੀ ਪਾਸਟਰ ਬਲਜਿੰਦਰ ਨੂੰ ਜੋ ਮਾਨਯੋਗ ਕੋਰਟ ਵੱਲੋਂ ਸਜ਼ਾ ਸੁਣਾਈ ਗਈ ਹੈ, ਜਿਸ ਦੇ ਵਿੱਚ ਟਿਲ ਡੈਥ ਦੇ ਹੁਕਮ ਮਾਨਯੋਗ ਕੋਰਟ ਨੇ ਦਿੱਤੇ ਨੇ। ਦੱਸ ਦਿੰਦੇ ਹਾਂ ਕਿ ਉਸ ਪਾਸਟਰ ਬਲਜਿੰਦਰ ਨੂੰ ਜੇਲ੍ਹ ਦੇ ਸਲਾਖਾਂ ਦੇ ਪਿੱਛੇ ਪਹੁੰਚਾਉਣ ਵਾਲੇ ਵਿਅਕਤੀਆਂ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ ਤੇ ਉਹ ਦੋਨੋਂ ਵਿਅਕਤੀ ਅੱਜ ਪਾਸਟਰ ਬਲਜਿੰਦਰ ਜੋ ਚਰਚ ਲਗਾਉਂਦਾ ਹੈ ਬੂਥਗੜ੍ਹ ਜਾਂ ਫਿਰ ਬੜੌਦੀ ਟੋਲ ਪਲਾਜ਼ਾ ਨਜ਼ਦੀਕ, ਉਸੇ ਏਰੀਏ ਦੇ ਵਿੱਚ ਉਹਨਾਂ ਨੌਜਵਾਨਾਂ ਦਾ ਸਨਮਾਨ ਹੋਇਆ ਹੈ। ਇਲਾਕੇ ਦੇ ਲੋਕਾਂ ਵੱਲੋਂ, ਕਿਸਾਨਾਂ ਵੱਲੋਂ, ਜਥੇਬੰਦੀਆਂ ਵੱਲੋਂ ਸਨਮਾਨਿਤ ਕੀਤਾ ਗਿਆ ਹੈ। ਗੱਲਬਾਤ ਕਰਨ ਲਈ ਸਾਡੇ ਨਾਲ ਦੋਨੋਂ ਪਾਸੇ ਆਪਾਂ ਦਿਖਾਉਂਦੇ ਹਾਂ ਤਸਵੀਰਾਂ ਕਿ ਦੋਨੋਂ ਪਾਸੇ ਸਾਡੇ ਜਿਹੜੇ ਉਹ ਨੌਜਵਾਨ ਨੇ ਜਿਨ੍ਹਾਂ ਨੇ ਪਾਸਟਰ ਬਲਜਿੰਦਰ ਦੇ ਕੇਸ ਨੂੰ ਲੜਿਆ ਤੇ ਬੜੀਆਂ ਮੁਸ਼ਕਲਾਂ ਵੀ ਝੱਲੀਆਂ, ਕਾਫੀ ਧਮਕੀਆਂ ਵੀ ਦੱਸਿਆ ਜਾ ਰਿਹਾ ਕਿ ਇਹਨਾਂ ਨੂੰ ਆਈਆਂ ਸੀ, ਕਾਫੀ ਆਫਰ ਵੀ ਪੈਸਿਆਂ ਦੇ ਆਏ ਸੀ। ਰੌਕੀ ਜੀ, ਬੜੀ ਮੁਸ਼ਕਲ ਸੀ ਜਿਸ ਤਰੀਕੇ ਨਾਲ ਤੁਸੀਂ ਸਪੀਚ ਵੀ ਦੱਸਿਆ ਇੱਥੇ ਹੁਣ ਜਦੋਂ ਮੀਟਿੰਗ ਦੇ ਵਿੱਚ ਕਿ ਆਫਰਾਂ ਹੀ ਬਹੁਤ ਆਈਆਂ, ਪਰਚੇ ਵੀ ਪਏ ਤੁਹਾਡੇ, ਧਮਕੀਆਂ ਵੀ ਬਹੁਤ ਹੋਈਆਂ। ਇਹ ਪੂਰਾ ਪ੍ਰੋਸੀਜਰ ਦੱਸ ਦਿਓ ਕਿ ਪੈਸੇ ਤਾਂ ਤੁਸੀਂ ਬਹੁਤ ਇੰਟਰਵਿਊ 'ਚ ਦੱਸਤਾ, ਪਰ ਅੱਜ ਉਸੇ ਏਰੀਏ ਦੇ ਵਿੱਚ ਜਿਸ ਏਰੀਏ 'ਚ ਪਾਸਟਰ ਬਲਜਿੰਦਰ ਚਰਚ ਲਗਾਉਂਦਾ ਸੀ ਆਪਣੀ, ਉਸ ਏਰੀਏ ਤੁਹਾਨੂੰ ਸਨਮਾਨਿਤ ਕੀਤਾ ਹੈ ਜਥੇਬੰਦੀਆਂ ਵੱਲੋਂ, ਕਿਵੇਂ ਦਾ ਲੱਗ ਰਿਹਾ?
ਮੈਨੂੰ ਬਹੁਤ ਖੁਸ਼ੀ ਹੈ ਤੇ ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੇ ਅਸੀਂ ਕਈ ਸਾਲਾਂ ਪਹਿਲਾਂ ਵੀ ਜਦੋਂ ਇੱਥੇ ਗੁਰਦੁਆਰਾ ਸਾਹਿਬ 'ਚ ਆਏ ਸੀਗੇ ਅਸੀਂ, ਤੇ ਅਸੀਂ ਇੱਕੋ ਮਨੋਕਾਮਨਾ ਮੰਗੀ ਸੀ ਵੀ ਬਾਬਾ ਜੀ ਸਾਡਾ ਜਿਹੜਾ ਕੰਮ ਹੈ ਫਤਿਹ ਲਗਾਓ। ਸਾਡੇ ਸਾਰੇ ਇੱਥੇ ਨੌਜਵਾਨ ਵੀ ਬੈਠੇ ਸੀ, ਸਾਡੇ ਸੀਨੀਅਰ ਵੀ ਬੈਠੇ ਸੀ ਤੇ ਅੱਜ ਫੇਰ ਜਦੋਂ ਇਹ ਕੰਮ ਫਤਿਹ ਹੋ ਗਿਆ, ਫੇਰ ਦੁਬਾਰੇ ਅਸੀਂ ਬਾਬਾ ਜੀ ਕੋਲ ਆਏ ਹਾਂ ਤੇ ਸਾਡਾ ਕੰਮ ਜਿਹੜਾ ਫਤਿਹ ਹੋਇਆ, ਸਾਨੂੰ ਬਹੁਤ ਖੁਸ਼ੀ ਹੋਈ ਹੈ। ਤੇ ਸਾਨੂੰ ਸਭ ਤੋਂ ਜ਼ਿਆਦਾ ਖੁਸ਼ੀ ਇਹ ਹੈ ਕਿ ਵੀ ਜਿੱਥੇ ਉਹਦੀ ਜੜ ਹੈ, ਜਿੱਥੋਂ ਉਹ ਕਹਿੰਦਾ ਮੈਂ, ਉਸੀ ਮੈਂ ਦੇ ਉੱਪਰ ਅਸੀਂ ਆ ਕੇ ਬੈਠੇ ਹਾਂ। ਅੱਜ ਉਸੀ ਜ਼ਮੀਨ ਦੇ ਉੱਪਰ ਬੈਠੇ ਹਾਂ, ਉਸੀ ਜ਼ਮੀਨ ਦੀ ਧਰਤੀ ਦੇ ਉੱਪਰ ਬੈਠੇ ਹਾਂ, ਕਿਉਂਕਿ ਉਹਨੂੰ ਤੁਹਾਡੇ ਮੀਡੀਆ ਦੇ ਰਾਹੀਂ ਇੱਕ ਮੈਸੇਜ ਦੇਣਾ ਚਾਹੁੰਦਾ ਹੈ ਕਿ ਪ੍ਰਵਾਸੀ ਪ੍ਰਵਾਸੀ ਹੀ ਹੁੰਦਾ, ਲੋਕਲ ਵਿਅਕਤੀ ਲੋਕਲ ਹੀ ਹੁੰਦਾ। ਬਾਹਰ ਤੋਂ ਆ ਕੇ, ਤੁਸੀਂ ਬਾਹਰ ਤੋਂ ਆ ਕੇ ਕ੍ਰਾਈਮ ਕਰਕੇ, ਹਿਸਟਰੀ ਸ਼ੀਟਰ ਵਿਅਕਤੀ ਆ ਕੇ ਆਪਣੇ ਕ੍ਰਾਈਮ ਨੂੰ ਲੁਕੋ ਕੇ ਇੱਥੇ ਆ ਕੇ ਕਿਸਾਨਾਂ ਦੇ ਉੱਪਰ ਅੱਤਿਆਚਾਰ ਕਰਦਾ, ਜ਼ਮੀਨਾਂ ਦੇ ਉੱਪਰ ਕਬਜ਼ੇ ਕਰਦਾ, ਮੁੰਡਿਆਂ ਨੂੰ ਕੁੱਟਦਾ, ਕੁੜੀਆਂ ਨੂੰ ਕੁੱਟਦਾ, ਇੱਥੇ ਹੀ ਨਿਊ ਚੰਡੀਗੜ੍ਹ। ਤੇ ਹੋਰ ਵੀ ਵੀਡੀਓਜ਼, ਗਲਤ ਨਿਗਾਹ ਰੱਖਦਾ ਜਨਾਨੀਆਂ ਤੇ, ਤੇ ਹੋਰ ਵੀ ਬੰਦਿਆਂ ਨੂੰ ਮਾਰ ਕੁੱਟ ਕੀਤੀ ਇੱਥੇ ਉਹਨੇ, ਗਲਤ FIRਆਂ ਕਰਵਾਈਆਂ। ਕਹਿਣ ਦਾ ਭਾਵ ਇਹ ਹੈ ਕੁੱਲ ਮਿਲਾ ਕੇ ਇੱਕ ਉਹ ਮਾਫੀਆ ਬਣ ਚੁੱਕਿਆ ਸੀ। ਆਪਣੇ ਆਪ ਨੂੰ ਕਹਿੰਦਾ ਸੀ ਵੀ ਮੇਰੇ ਵਰਗਾ ਕੋਈ ਹੈ ਨਹੀਂ। ਬਟ ਕਹਿੰਦੇ ਜੋ ਭਗਵਾਨ ਹੁੰਦਾ, ਰੱਬ ਹੁੰਦਾ, ਜਿਹੜੀ ਕੁਦਰਤ ਹੁੰਦੀ ਹੈ, ਉਹ ਜਦੋਂ ਉਹ ਆਪਣੀ ਆਈ ਤੇ ਆ ਜੇ ਨਾ, ਤਾਂ ਬੜੇ ਬੜੇ ਦਾ ਤਖਤਾ ਪਲਟ ਦਿੰਦੀ ਹੈ। ਉਹੀ ਸੇਮ ਇਹਦੇ ਨਾਲ ਹੋਇਆ, ਕਿਉਂਕਿ ਇਹਦੇ ਪਾਪਾਂ ਦਾ ਘੜਾ ਭਰ ਚੁੱਕਿਆ ਸੀਗਾ। ਅੱਜ ਅਸੀਂ ਉਸੀ ਧਰਤੀ ਤੇ ਬੈਠੇ ਹਾਂ ਜਿੱਥੇ ਸਾਡੇ ਗੁਰਦੁਆਰਾ ਸਾਹਿਬ ਹੈ। ਤੇ ਮੈਂ ਇੱਥੇ ਦੀ ਟੀਮ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਸ਼ੁਰੂ ਤੋਂ ਲੈ ਕੇ ਐਂਡ ਤੱਕ ਇਹਨਾਂ ਨੇ ਇਹਦੇ ਜਿਹੜਾ ਇਹਦਾ ਚਮਤਕਾਰ ਦਿਖਾਉਂਦਾ ਸੀ ਝੂਠੇ, ਇਹਦਾ ਪਰਦਾਫਾਸ਼ ਕਰਦੇ ਰਹੇ ਆ। ਤੇ ਮੈਨੂੰ ਅੱਜ ਬਹੁਤ ਖੁਸ਼ੀ ਹੈ, ਇੱਥੇ ਸਨਮਾਨ ਮਿਲਿਆ, ਇਸੀ ਧਰਤੀ ਤੇ ਸਨਮਾਨ ਮਿਲਿਆ ਤੇ ਇਹਨਾਂ ਦੇ ਬਿਲਕੁਲ ਹੀ ਸਾਹਮਣੇ ਅਸੀਂ ਬੈਠੇ ਹਾਂ। ਬਹੁਤ ਬਹੁਤ ਧੰਨਵਾਦ ਜੀ।
ਅੱਛਾ ਰੋਕੀ, ਪਿਛਲੇ ਦਿਨੀ ਮੈਂ ਇੱਕ ਕਾਨਫਰੰਸ ਸੁਣ ਰਿਹਾ ਸੀ ਜਿਹਦੇ ਵਿੱਚ ਕਿ ਇਹ ਗੱਲ ਆਖੀ ਜਾ ਰਹੀ ਸੀ ਕਿ ਪਾਸਟਰ ਬਲਜਿੰਦਰ ਦੇ ਕੁਝ ਸਮਰਥਕ ਇਹ ਕਹਿ ਰਹੇ ਸੀ ਕਿ ਪਾਸਟਰ ਬਲਜਿੰਦਰ ਦੀ ਕੋਈ ਇੱਦਾਂ ਦੀ ਕੋਈ ਵੀਡੀਓ ਨਹੀਂ ਆਈ, ਪਰ ਅਸੀਂ ਚੈਲੰਜ ਕਰਾਂਗੇ ਇਸ ਫੈਸਲੇ ਨੂੰ, ਗਲਤ ਹੋਇਆ ਫੈਸਲਾ, ਕਿ ਅਸੀਂ ਸੁਪਰੀਮ ਕੋਰਟ ਵੀ ਜਾਵਾਂਗੇ। ਤਾਂ ਲੱਗਦਾ ਕਿਤੇ ਨਾ ਕਿਤੇ ਰਾਹਤ ਮਿਲ ਸਕਦੀ ਹੈ ਪਾਸਟਰ ਬਲਜਿੰਦਰ ਨੂੰ, ਜਿਸ ਤਰੀਕੇ ਨਾਲ ਉਹ ਕਹਿ ਰਹੇ ਨੇ ਲੋਕ?
ਦੇਖੋ ਜੀ, ਜੱਜ ਸਾਹਿਬ ਨੇ, ਮਾਨਯੋਗ ਮੋਹਾਲੀ ਅਦਾਲਤ ਨੇ ਸਾਫ਼ ਲਫ਼ਜ਼ਾਂ 'ਚ ਲਿਖਿਆ ਹੋਇਆ ਕਿ ਇਹ ਵਿਅਕਤੀ ਰਹਿਮ ਦੇ ਲਾਇਕ ਨਹੀਂ ਹੈ, ਆਰਡਰਾਂ 'ਚ ਲਿਖਿਆ ਹੋਇਆ। ਤੇ ਉਸ ਤੋਂ ਬਾਅਦ ਮੈਡੀਕਲ 'ਚ ਵੀ ਬਹੁਤ ਚੀਜ਼ਾਂ ਲਿਖੀਆਂ ਹੋਈਆਂ ਕੁੜੀ ਦੇ, ਵਿਕਟਮ ਦੇ। ਜੇ ਚਲਿਆ ਜਾਵੇ ਤਾਂ ਰਾਈਟ ਬਣਦਾ, ਜਾ ਸਕਦਾ। ਬਾਕੀ ਅੱਗੇ ਜਿਹੜੇ ਮਾਨਯੋਗ ਅਦਾਲਤ ਜੱਜ ਸਾਹਿਬ ਬੈਠੇ ਹੋਣਗੇ, ਉਹਨਾਂ ਦੀ ਮਰਜ਼ੀ ਹੈ। ਪਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇਹ ਗੱਲ ਕਹਿਣਾ ਚਾਹੁੰਦਾ ਹਾਂ ਫਿਰ ਦੁਬਾਰੇ ਕਿ ਜਿਹੜੀ ਇੱਕ ਤਾਂ ਵੀਡੀਓ ਕਹਿੰਦਾ ਵੀ AI ਤੋਂ ਬਣੀ ਹੈ। ਜਦੋਂ ਅਸੀਂ ਸਟਾਰਟਿੰਗ ਸਟਾਰਟਿੰਗ 'ਚ ਸੰਘਰਸ਼ ਸ਼ੁਰੂ ਕੀਤਾ, ਉਦੋਂ ਇਹ ਕਹਿੰਦੇ ਸੀ ਵੀ ਕੋਈ ਪ੍ਰੂਫ ਲਿਆਓ ਬਲਜਿੰਦਰ ਦੇ ਖਿਲਾਫ, ਤੇ ਅਸੀਂ ਕਈ ਪ੍ਰੂਫ ਲੈ ਕੇ ਆਏ ਇਹਨਾਂ ਦੇ ਖਿਲਾਫ। ਇਹਨਾਂ ਨੇ ਜ਼ਮੀਨਾਂ ਦੇ ਕਬਜ਼ੇ ਕਰੇ ਹੋਏ ਸੀ, ਇੱਥੇ ਹੀ ਕਿਸਾਨਾਂ ਨਾਲ ਮਾਰਕੁੱਟ ਕੀਤੀ, ਹੋਰ ਵੀ ਕਾਫੀ ਕੁਝ ਕੀਤਾ ਇਹਨਾਂ ਨੇ। ਉਹਦੇ ਪ੍ਰੂਫ ਦਿੱਤੇ ਪ੍ਰਸ਼ਾਸਨ ਨੂੰ ਵੀ, ਸ਼ਾਸਨ ਨੂੰ ਵੀ, ਇਹਨਾਂ ਦੇ ਸਮਰਥਕਾਂ ਨੂੰ ਵੀ। ਫਿਰ ਇਹਨਾਂ ਦੇ ਸਮਰਥਕ ਕਹਿਣ ਲੱਗੇ, ਇਹ ਤਾਂ ਕੰਪਲੇਂਟ ਹੈ, ਇਹ ਤਾਂ ਕੋਈ ਵੀ ਜਾਅਲੀ ਕਰਾ ਸਕਦਾ, FIR ਜਾਅਲੀ ਹੋ ਸਕਦੀ ਹੈ, ਤੁਸੀਂ ਸਾਨੂੰ ਕੋਈ ਇਹੋ ਜਿਹਾ ਪ੍ਰੂਫ ਲੈ ਕੇ ਆਓ, ਡਾਕੂਮੈਂਟਰੀ। ਇਹਨਾਂ ਨੂੰ ਡਾਕੂਮੈਂਟਰੀ ਵੀ ਦਿੱਤਾ ਗਿਆ। ਫਿਰ ਕਹਿੰਦੇ ਸਾਡੇ ਪਾਪਾ ਜੀ ਇੱਦਾਂ ਨਹੀਂ, ਕਿਉਂਕਿ ਕਹਿੰਦੇ ਕੋਈ ਵੀਡੀਓ ਪ੍ਰੂਫ ਲੈ ਕੇ ਆਓ, ਕਿਉਂਕਿ ਹੁਣ ਲੇਟੈਸਟ ਤੁਸੀਂ ਦੇਖੋ, ਇੱਕ ਅਵਤਾਰ ਸਿੰਘ ਹੈ, ਇੱਕ ਜਸਪਾਲ ਮਸੀਹ ਹੈ, ਇੱਕ ਕਈ ਕਈ ਵਿਅਕਤੀ ਹੈ ਤੇ ਸੁਰਜੀਤ ਥਾਪਰ ਹੈ, ਕਹਿੰਦੇ हमारे पापा जी के खिलाफ कोई ਵੀਡੀਓ ਲੈ ਕੇ ਆਓ, ਵੀਡੀਓ ਲੈ ਕੇ ਆਓ। ਕੁਦਰਤ ਦੀ, ਮੈਂ ਗੁਰਦੁਆਰੇ 'ਚ ਬੈਠਾ, ਰੱਬ ਦੇ ਘਰ 'ਚ ਬੈਠਾ, ਪਤਾ ਨਹੀਂ ਕੀ ਕਿਰਪਾ ਹੋਈ ਕਿ ਇਹਦੇ ਹੀ ਅੰਦਰ ਦੀ ਵੀਡੀਓ ਮੇਰੇ ਤੱਕ ਪਹੁੰਚੀ ਤੇ ਮੈਂ ਮੈਂ ਜਦ ਦੇਖੀ ਤੇ ਮੈਂ ਗੱਲ ਕੀਤੀ ਤਾਂ ਉਹ ਵੀਡੀਓ ਅੱਗੇ ਫੈਲ ਗਈ। ਜਦੋਂ ਉਹ ਵੀਡੀਓ ਆਈ ਤੇ ਉਹ ਵੀਡੀਓ ਨੂੰ AI ਦੱਸਣ ਲੱਗ ਗਏ। ਉਹ ਚੈੱਕ ਬਕਾਇਦਾ ਸਾਈਬਰ ਕ੍ਰਾਈਮ 'ਚ ਚੈੱਕ ਹੋਈ ਆ, ਉਹ ਚੈੱਕ ਹੋ ਕੇ ਬਕਾਇਦਾ FIR ਹੋਈ ਆ, ਪਰ ਇਹਨਾਂ ਦੇ ਸਮਰਥਕਾਂ ਦੁਆਰਾ AI ਦੱਸੀ ਗਈ। ਤੇ ਹੁਣ ਜਦੋਂ ਸਜ਼ਾ ਹੋਈ, ਪਹਿਲਾਂ ਇਹਦੀ ਵਾਈਫ ਨੇ ਇੱਥੇ ਇੰਟਰਵਿਊ ਕੀਤੀ ਸੀ, ਕਹਿੰਦੇ ਜੋ ਮਾਨਯੋਗ ਅਦਾਲਤ ਕਰੇਗੀ ਹਮੇਂ ਮਨਜ਼ੂਰ ਹੋਗਾ, ਹਮੇਂ ਮਨਜ਼ੂਰ ਹੋਗਾ। ਮੇਰੇ ਕੋਲ ਵੀਡੀਓ ਵੀ ਪਈ ਹੈ, ਐਵੀਡੈਂਸ ਵੀ ਪਿਆ। ਅੱਜ ਮਾਨਯੋਗ ਅਦਾਲਤ ਨੇ ਫੈਸਲਾ ਦੇ ਦਿੱਤਾ, ਅੱਜ ਕਹਿੰਦੇ ਸਾਨੂੰ ਫੈਸਲਾ ਮਨਜ਼ੂਰ ਨਹੀਂ ਹੈ। ਕਿਉਂ? ਤੁਸੀਂ ਤਾਂ ਰੱਬ ਦੇ ਬੰਦੇ ਹੋ। ਇੱਕ ਕੋਰਟ 'ਚ ਆ ਕੇ ਵਿਅਕਤੀ ਕਹਿ ਰਿਹਾ, ਆਪਣੀ ਪਲੀ ਲਿਖਾ ਰਿਹਾ, ਮੇਰੇ ਪੈਰ ਦੇ ਵਿੱਚ ਰੋਡ ਹੈ, ਮੇਰੀ ਵਾਈਫ ਨੂੰ ਰੀੜ੍ਹ ਦੀ ਹੱਡੀ 'ਚ ਪ੍ਰੋਬਲਮ ਹੈ, ਮੈਂ ਕੱਲਾ ਕੱਲਾ ਦੇਖਣ ਵਾਲਾ ਹੈ, ਮੇਰੇ ਤਿੰਨ ਬੱਚੇ ਹੈ, ਇਦਾਂ ਦੀ ਚੀਜ਼ਾਂ ਲਿਖਾ ਰਿਹਾ। ਇਹ ਉਹੀ ਵਿਅਕਤੀ ਹੈ ਜਿਹੜਾ ਕਹਿੰਦਾ ਸੀਗਾ ਕਿ ਮੈਂ ਮੁਰਦਿਆਂ ਨੂੰ ਜਿੰਦਾ ਕਰ ਦਿੰਦਾ, ਮੈਂ ਰਾਤੋਂ ਰਾਤ ਵੀਜ਼ੇ ਲਵਾ ਦਿੰਦਾ, ਮੈਂ ਤੁਸੀਂ ਮਰਡਰ ਕੀਤਾ, ਲਾਓ ਬੇਲ ਹੋ ਗਈ, ਮੈਂ ਕਹਿਤਾ ਬੇਲ ਹੋ ਗਈ, ਮੈਂ ਤੁਹਾਡਾ ਕੈਂਸਰ ਠੀਕ ਕਰਤਿਆ, ਲੱਤ ਵਿੰਗੀ ਹੈ ਸਿੱਧੀ ਕਰ ਦੇਣੀ, ਰੀੜ੍ਹ ਦੀ ਹੱਡੀ ਖਰਾਬ ਹੈ ਉਹਨੂੰ ਠੀਕ ਕਰ ਦੇਣਾ, ਪਰ ਆਪਣੀ ਵਾਈਫ ਦੀ ਰੀੜ੍ਹ ਦੀ ਹੱਡੀ ਨੂੰ ਠੀਕ ਨਹੀਂ ਕਰ ਸਕਿਆ, ਆਪਣੀ ਲੱਤ ਦੀ ਰੋਡ ਨੂੰ ਠੀਕ ਨਹੀਂ ਕਰ ਸਕਿਆ। ਬਟ ਜਦੋਂ ਮੈਨੂੰ ਇਹ ਚੀਜ਼ਾਂ ਸੁਣੀਆਂ, ਪੜ੍ਹੀਆਂ ਮੈਂ ਜੱਜਮੈਂਟ ਦੇ ਵਿੱਚ, ਤੇ ਫਿਰ ਮੇਰੇ ਮਾਈਂਡ 'ਚ ਇੱਕ ਚੀਜ਼ ਚੱਲੀ, ਮਾਰਕੀਟਿੰਗ ਬੁਆਏ, ਜਿਹਨੂੰ ਆਪਾਂ ਕਹਿੰਦੇ ਬਿਜ਼ਨਸਮੈਨ। ਤੇ ਇਹ ਵਿਅਕਤੀ ਕੀ ਕਰਦਾ ਸੀ ਹਮੇਸ਼ਾ? ਬਿਜ਼ਨਸਮੈਨ ਕੀ ਕਰਦਾ? ਗੰਜੇ ਨੂੰ ਕੰਘੀ ਵੇਚਦਾ। ਤੇ ਇਹ ਵਿਅਕਤੀ ਕੀ ਕਰਦਾ ਸੀ? ਹਮੇਸ਼ਾ ਬਾਹਰ ਜਾ ਕੇ ਕਹਿੰਦਾ ਸੀ, आपकी लात ठीक कर दूंगा, आपकी बीमारियां ठीक कर दूंगा, ਵੀਜ਼ੇ ਇਹ ਲਵਾਉਣ ਲੱਗ ਗਿਆ, ਦਵਾਈਆਂ ਇਹ ਦੇਣ ਲੱਗ ਗਿਆ, PGI ਬੰਦ ਹੋ ਜੇ, ਸਾਰਾ ਕੁਝ, ਸਾਰਾ ਇਹ ਮਤਲਬ ਇੱਕ ਇਹਨੇ ਪੂਰਾ ਸਿਸਟਮ ਕਰਤਾ ਸੀਗਾ। ਜਦੋਂ ਸਾਰਾ ਕੁਝ ਕਰਨ ਲੱਗਿਆ, ਪਰ ਇਹਨੇ ਅੱਜ ਤੱਕ ਆਪਣੀ ਜਨਾਨੀ ਨੂੰ ਕਿਉਂ ਨਹੀਂ ਕਿਹਾ? ਜਿਸ ਤਰ੍ਹਾਂ ਮਾਰਕੀਟਿੰਗ ਵਾਲੇ ਕਹਿੰਦੇ ਆ ਵੀ तुम ये ਵਰਕ ਕਰੋ, तुम्हें ਓਡੀ ਮਿਲੇਗੀ, तुम्हें ਪੈਸਾ ਮਿਲੇਗਾ, तुम्हें ਐਸਾ ਮਿਲੇਗਾ, ਉਹ ਲੋਕਾਂ ਨੂੰ ਕਹਿੰਦੇ ਆ, ਪਰ ਉਹ ਆਪਣੇ ਘਰ ਦੇ ਫੈਮਿਲੀ ਨੂੰ ਨਹੀਂ ਕਹਿੰਦੇ। ਉਸੀ ਤਰੀਕੇ ਨਾਲ ਇਹਨੇ ਆਪਣੀ ਜਨਾਨੀ ਦੀ ਰੀੜ੍ਹ ਦੀ ਹੱਡੀ ਨਹੀਂ ਠੀਕ ਕੀਤੀ, ਪਰ ਇਹ ਲੋਕਾਂ ਦੀ ਕਰਨ ਲੱਗ ਗਿਆ। ਕਿਉਂ? ਕਿਉਂਕਿ this is the marketing boy. ਪੈਸੇ ਆਣੇ ਆ, ਵਾਈਫ ਨੇ ਨਹੀਂ ਪੈਸੇ ਦੇਣੇ, ਪੈਸੇ ਬਾਹਰ ਤੋਂ ਆਣੇ ਆ। ਇਹ ਫੇਕ ਕੀਤਾ ਗਿਆ ਜੋ ਵੀ ਕੀਤਾ ਗਿਆ। ਇਹ ਜਿਹੜੀ ਵੀਡੀਓਜ਼ ਦੇ ਬਾਰੇ ਕਹਿੰਦਾ ਵੀ AI ਹੈ, ਇਹ ਹੈ, ਉਹ ਹੈ, ਉਹ ਕੁਝ ਵੀ ਨਹੀਂ, ਉਹ ਸੱਚੀਆਂ ਹੈ, ਸਭ ਕੁਝ ਸੱਚਾ। ਦੇਖੋ, ਕਪੂਰਥਲੇ ਵਾਲੀ ਆਈ, ਫਿਰ ਇੱਥੇ ਮਾਜਰੀ 'ਚ ਪਰਚਾ ਹੋਇਆ। ਦੇਖੋ, ਅਲੱਗ-ਅਲੱਗ ਧਾਰਾਵਾਂ ਦੇ ਤਹਿਤ ਪਰਚਾ ਹੋ ਰਿਹਾ ਉਹਦੇ ਤੇ। ਸਾਰੇ ਇਹਦੇ ਜਿਹੜੇ ਸਮਰਥਕ ਹੈ, ਉਹਨਾਂ ਨੂੰ ਮੈਂ ਮੈਸੇਜ ਦੇਣਾ ਚਾਹੁੰਦਾ ਕਿ ਇਹ YouTube ਦੇ ਰਾਹੀਂ, ਸੋਸ਼ਲ ਮੀਡੀਆ ਦੇ ਰਾਹੀਂ ਤੁਹਾਨੂੰ ਬੇਵਕੂਫ ਬਣਾਉਂਦਾ। ਤੁਸੀਂ ਇਹਦੇ ਬੇਵਕੂਫ ਨਾ ਬਣੋ, ਕਿਉਂਕਿ ਸੰਨ 2006 ਤੋਂ ਲੈ ਕੇ 7, 8, 9, 10, 12, 13, 14, 15, 16, 25 ਤੱਕ, ਅੱਜ ਤੱਕ ਕੋਈ ਮਹੀਨਾ ਇਹੋ ਜਿਹਾ ਨਹੀਂ, ਕੋਈ ਸਾਲ ਇਹੋ ਜਿਹਾ ਨਹੀਂ ਕਿ ਇਹਦੇ ਉੱਪਰ FIR ਨਾ ਹੋਈ ਹੋਵੇ, ਹਰ ਇਹਨੇ ਜੇਲ੍ਹ ਨਾ ਕੱਟੀ ਹੋਵੇ। ਇਹ 6 ਤੋਂ ਲੈ ਕੇ 25 ਤੱਕ ਇਹਦੀ ਹਿਸਟਰੀ ਸਾਰੀ ਝੂਠ ਹੈ। ਤੇ ਇਹ ਇਕੱਲਾ ਸੱਚਾ ਹੈ, ਇਹ ਇਕੱਲਾ ਵਿਅਕਤੀ ਸੱਚਾ ਹੈ, ਸਿਰਫ ਇੱਕ ਸੋਸ਼ਲ ਮੀਡੀਆ ਦੇ ਰਾਹੀਂ, ਕਿਉਂਕਿ ਇਹਨੂੰ ਪਤਾ ਸੋਸ਼ਲ ਮੀਡੀਆ ਦਾ ਪਲੇਟਫਾਰਮ ਇੱਕ ਇੱਦਾਂ ਦਾ ਹੈ ਵੀ ਜਿੱਥੇ ਆਪਾਂ ਸੱਚ ਨੂੰ ਝੂਠ, ਝੂਠ ਨੂੰ ਸੱਚ ਦਿਖਾ ਸਕਦੇ ਹਾਂ। ਪਰ ਜ਼ਮੀਰ ਨਹੀਂ ਮਰੇ ਲੋਕਾਂ ਦੇ, ਕਿਉਂਕਿ ਇਹ ਪੰਜਾਬ ਦੇ ਲੋਕ ਹੈ, ਪੰਜਾਬ ਦੀ ਧਰਤੀ ਹੈ। ਇੱਥੇ ਕੋਈ ਵੀ ਵਿਅਕਤੀ ਅੰਧ ਵਿਸ਼ਵਾਸ ਦੇ ਵਿੱਚ ਨਹੀਂ ਪੈਂਦਾ, ਕਿਉਂਕਿ ਉਹ ਜ਼ਿਆਦਾਤਰ ਖਾਲਸਾ ਪੰਥ ਤੇ ਵਿਸ਼ਵਾਸ ਰੱਖਦਾ ਤੇ ਹੋਰ ਵੀ ਆਪਣੇ ਗ੍ਰੰਥਾਂ ਤੇ ਵਿਸ਼ਵਾਸ ਰੱਖਦਾ। ਪਰ ਜਿਹੜੇ ਇਹ ਵਿਅਕਤੀ ਹੈ, ਇਫੈਕਟ ਲਾ ਲਾ ਕੇ, ਜਿਸ ਤਰ੍ਹਾਂ ਕਿ ਐਡੀਟਰ ਰੱਖੇ ਹੋਏ ਆ ਬੜੇ ਬੜੇ, ਗਿਰਦੇ ਨੂੰ ਉਠਾ ਦਿੰਦਾ, ਉਠੇ ਹੋਏ ਨੂੰ ਗੇਰ ਦਿੰਦਾ, ਉਹ ਇਫੈਕਟ ਲਾ ਲਾ ਕੇ ਜਿਹੜਾ ਵੀ YouTube ਤੇ ਵੀਡੀਓਜ਼ ਦੇਖਦਾ ਉਹਨੂੰ ਆਂਦਾ ਹੈ। ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਿਹੜੀ ਇਹ YouTube ਤੇ ਵੀਡੀਓਜ਼ ਦਿਖਾਉਂਦਾ, ਇਹ ਸਾਰੀ ਫੇਕ ਹੈ, ਇਹ 'ਤੇ ਨਾ ਵਿਸ਼ਵਾਸ ਕਰੋ। ਜੇ ਤੁਸੀਂ ਵਿਸ਼ਵਾਸ ਕਰਨਾ ਹੈ ਤਾਂ ਤੁਹਾਡੇ ਅਕਾਊਂਟਾਂ 'ਚੋਂ ਪੈਸੇ ਖਤਮ ਹੋ ਜਾਣਗੇ, ਕਿਉਂਕਿ ਇਹ ਤੁਹਾਡੇ ਤੋਂ ਪੈਸੇ ਮੰਗੇਗਾ ਤਾਂ ਤੁਸੀਂ ਲੁਟਾ ਦੋਗੇ, ਬਾਅਦ 'ਚ ਤੁਸੀਂ ਬਿਲਕੁਲ ਹੀ ਬਰਬਾਦ ਹੋ ਜਾਓਗੇ। ਧੰਨਵਾਦ ਜੀ।
ਬਿਲਕੁਲ, ਦੇਖੋ ਕਿ ਭਗਤ ਸਿੰਘ ਦੁਆਬੀ ਨੇ। ਦੁਆਬੀ ਜੀ, ਅੱਜ ਉਸੇ ਧਰਤੀ ਦੇ ਉੱਤੇ ਤੁਹਾਡਾ ਸਨਮਾਨਿਤ ਹੋਇਆ ਹੈ ਜਿੱਥੇ ਪਾਸਟਰ ਬਲਿੰਦਰ ਚਰਚ ਲਾਉਂਦਾ ਸੀ। ਲੜਾਈ ਇੱਥੋਂ ਸ਼ੁਰੂ ਹੋਈ ਸੀ ਤੇ ਕਿਸਾਨਾਂ ਦੇ ਨਾਲ ਉਸ ਤੋਂ ਬਾਅਦ ਜਾ ਕੇ ਕਾਫੀ ਲੰਬਾ ਸੰਘਰਸ਼ ਚੱਲਿਆ, ਪਰ ਅੱਜ ਸਨਮਾਨਿਤ ਕੀਤਾ ਗਿਆ, ਕਿਵੇਂ ਦਾ ਲੱਗ ਰਿਹਾ ਤੁਹਾਨੂੰ?
ਦੇਖੋ, ਇਹ ਜਿਹੜਾ ਸਿਰ ਤੇ ਸਰੋਪਾ ਹੈਗਾ, ਇਹ ਸਮਝ ਲਓ ਕਿ ਉਹ ਤਾਜ ਆ ਜਿਹੜਾ ਮੇਰਾ ਨਹੀਂ ਹੈ ਇਕੱਲੇ ਦਾ। ਇਹ ਸਨਮਾਨ ਵੈਸੇ ਤਾਂ ਅਸੀਂ ਸਰੋਪਿਆਂ ਦੇ ਲਾਇਕ ਹਾਲੇ ਹੋਏ ਨਹੀਂ, ਪਰ ਚਲੋ ਸੰਗਤ ਨੇ ਸਰੋਪਾ ਭੇਟ ਕੀਤਾ। ਇਹ ਸਨਮਾਨ ਮੇਰਾ ਨਹੀਂ ਹੈਗਾ, ਇਹ ਸਨਮਾਨ ਰੌਕੀ ਦਾ, ਉਸ ਜਥੇਬੰਦੀਆਂ ਸਾਰੀਆਂ ਦਾ, ਹਿੰਦੂ ਜਥੇਬੰਦੀਆਂ ਦਾ, ਸਿੱਖ ਜਥੇਬੰਦੀਆਂ ਦਾ, ਉਹ ਸਾਰੀਆਂ ਦਾ ਸਨਮਾਨ ਹੈ ਜਿਹੜੀਆਂ ਰਲ ਕੇ ਇਸ ਰਾਖਸ਼ ਦੇ ਖਿਲਾਫ ਖੜੀਆਂ ਹੋਈਆਂ। ਮੈਂ ਇਹਨੂੰ ਇੱਕ ਦੋ ਇੰਟਰਵਿਊ 'ਚ ਇਹਨੂੰ ਬਰਜਿੰਦਰ ਨੂੰ ਰਾਖਸ਼, ਉਹ ਰਾਵਣ ਕਿਹਾ, ਪਰ ਇਹ ਰਾਵਣ ਰਾਵਣ ਕਹਿਣਾ ਨਾ ਇਹਨੂੰ, ਰਾਵਣ ਦੀ ਵੀ ਤੋਹੀਨ ਆ। ਕਬਜ਼ੇ ਇਹਨੇ ਆ, ਅੱਜ ਜਿਹੜੀ ਗੱਲ ਹੁਣ ਮੈਂ ਕਰਾਂਗਾ, ਮੇਰੇ ਹੱਥ 'ਚ ਇੱਕ ਡਾਕੂਮੈਂਟ ਹੈਗਾ। ਇਹ ਕਬਜ਼ੇ ਵੀ ਕਰਦਾ ਰਿਹਾ ਨਜਾਇਜ਼ ਲੋਕਾਂ ਦੇ। ਇਹ ਬਲਾਤਕਾਰੀ ਤਾਂ ਹੈਗਾ ਹੀ ਸੀਗਾ, ਇਹ ਬਲਾਤਕਾਰੀ ਤਾਂ ਹੈਗਾ ਸੀ, ਠੀਕ ਆ। ਇਹ ਬੱਚੀਆਂ ਦੇ ਨਾਲ, ਅਣਭੋਲ ਨਾਬਾਲਗ ਬੱਚੀਆਂ ਦੇ ਨਾਲ ਮੋਲੈਸਟੇਸ਼ਨ ਵੀ ਕਰਦਾ ਰਿਹਾ। ਇਹਦੇ ਨਾਲ ਦਾ ਇੱਕ ਕੱਲ੍ਹ ਇੱਕ ਫੈਸਲਾ ਆਇਆ ਹੈਗਾ ਕੋਰਟ, ਮਾਨਯੋਗ ਕੋਰਟ ਵੱਲੋਂ। ਇਹਦੇ ਨਾਲ ਦਾ ਇੱਕ ਜਿਹੜਾ ਇਹਦਾ ਐਂਕਰ ਹੈਗਾ, ਜਿਹੜਾ ਇਹਦੀਆਂ ਜਿਹੜੀਆਂ ਆ ਸਟੇਜਾਂ ਤੇ ਡਰਾਮੇਬਾਜ਼ੀ ਕਰਦਾ ਹੁੰਦਾ ਸੀ, ਆਹ ਦੇਖੋ, ਆਹ ਬਲਾਤਕਾਰੀ ਬਰਜਿੰਦਰ ਦੇ ਨਾਲ ਦਾ ਐਂਕਰ ਅੱਜ ਉਹ ਠੱਗੀ ਠੋਰੀ ਦੇ ਵਿੱਚ 1.5-1.5 ਸਾਲ ਦੀ ਆਦਮੀ ਜਨਾਨੀ ਦੋਨਾਂ ਨੂੰ ਸਜ਼ਾ ਹੋਈ ਆ। ਇਹ ਬਲਾਤਕਾਰੀ ਵੀ ਨੇ, ਇਹ ਠੱਗ ਵੀ ਨੇ, ਇਹ ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਵੀ ਕਰਦੇ ਨੇ। ਤੇ ਇਹ ਉਹ ਚੀਜ਼ਾਂ ਨੇ ਮੈਂ ਕਹਿ ਰਿਹਾ, ਇਹ ਬਲਾਤਕਾਰੀ ਵੀ ਨੇ, ਇਹ ਠੱਗ ਵੀ ਨੇ, ਇਹ ਕਬਜ਼ੇ ਵੀ ਕਰਦੇ ਨੇ। ਹੋਰ ਪਤਾ ਨਹੀਂ ਇਹਨਾਂ ਦਾ ਕੀ ਕੁਝ ਨਿਕਲਣਾ। ਜਿਹਦੇ 'ਚ ਹੈਗੀ ਦਮ, ਪਾ ਦਿਓ ਮਾਣਹਾਨੀ ਦਾ ਦਾਅਵਾ ਜੇ ਝੂਠ ਹੈਗੀ ਗੱਲ। ਆ ਕੋਰਟ ਦੇ ਆਰਡਰਸ ਨੇ, ਹੁਣ ਇਹ ਕਬਜ਼ਾ ਵੀ ਛੁਡਵਾਉਣਾ ਇਹਨਾਂ ਤੋਂ। ਤੁਸੀਂ ਦੇਖੋ, ਇਹ ਤਾਂ ਮਾਫੀਆ ਹੋ ਗਿਆ।
ਹੁਣ ਜੇ ਅਸੀਂ ਕਹਿੰਦੇ ਆ ਬਈ ਤੁਸੀਂ ਕ੍ਰਿਸਚਨ ਸਮਾਜ ਨੂੰ ਕਹਿੰਦੇ ਆ ਬਈ ਹੱਥ ਜੋੜ ਕੇ ਬੇਨਤੀ ਆ, ਸਾਡਾ ਕ੍ਰਿਸਚਨ ਸਮਾਜ ਨਾਲ ਕੋਈ ਝਗੜਾ ਨਹੀਂ ਹੈਗਾ, ਸਾਡਾ ਤਾਂ ਇਹਨਾਂ ਕ੍ਰਿਮੀਨਲਸ ਨਾਲ ਝਗੜਾ ਆ ਜਿਹੜੇ ਤੁਹਾਡੇ ਅੰਦਰ ਵੜ ਕੇ ਬੈਠੇ ਨੇ, ਤੁਹਾਨੂੰ ਵੀ ਬਦਨਾਮ ਕਰਦੇ ਪਏ ਨੇ ਤੇ ਤੁਹਾਡੇ ਅੰਦਰ ਬੈਠ ਕੇ ਸਾਡਾ ਨੁਕਸਾਨ ਕਰਦੇ ਪਏ ਨੇ। ਹੁਣ ਇਹਦੇ 'ਚ ਗਲਤ ਕੀ ਆ?
ਪਰ ਕਈ ਲੋਕਾਂ ਦੇ ਮਨਾਂ ਦੇ ਵਿੱਚ ਜਾਂ ਫਿਰ ਜਿਹੜੇ ਉਹਨਾਂ ਦੇ ਸਮਰਥਕ ਨੇ ਉਹਨਾਂ ਦੇ ਮਨਾਂ ਵਿੱਚ ਇਹ ਸਵਾਲ ਨੇ ਕਿ ਕੁਛ ਨਾ ਕੁਛ ਤਾਂ ਹੈ ਸੀ ਪਾਸਟਰ ਬਲਜਿੰਦਰ ਕੋਲ, ਜਿਹੜਾ ਇੰਨਾ ਵੱਡਾ ਇਕੱਠ ਹੁੰਦਾ ਸੀ, ਇੰਨੇ ਲੋਕ ਦੂਰੋਂ ਆਉਣੇ ਬੱਸਾਂ ਭਰ ਕੇ ਹੋਰ ਸਟੇਟਾਂ ਤੋਂ ਵੀ, ਕਿ ਕੁਛ ਨਾ ਕੁਛ ਤਾਂ ਪਾਸਟਰ ਬਲਜਿੰਦਰ ਕੋਲ ਹੈ ਸੀ।
ਕੁਛ ਨਾ ਕੁਛ ਕੀ ਹੁੰਦਾ ਸੀਗਾ ਮੈਂ ਦੱਸਦਾ। ਇਹ ਲੋਕਾਂ ਨੂੰ ਤਾਂ ਜਦੋਂ ਤੁਸੀਂ ਉਹ ਮੁੰਡੇ ਦੀ ਵੀਡੀਓ ਦੇਖਦੇ ਹੋ, ਮੈਂ ਤੁਹਾਨੂੰ ਵੀਡੀਓ ਦਿੰਦਾ, ਤੁਸੀਂ ਲਾਇਓ ਇੱਥੇ ਉੱਤੇ ਵੀਡੀਓ ਲਾਇਓ। ਉਹ ਕਹਿੰਦਾ ਜੀ ਤੇਰੀ ਬਹਿਨ ਕਿਆ ਹੋ ਗਿਆ, ਕਿਆ ਹੋ ਗਿਆ ਤੇਰੀ ਬਹਿਨ ਕੋ, ਕਹਿੰਦਾ ਬੋਲਤੀ ਨਹੀਂ ਥੀ, ਅਬ ਕਿਆ ਹੁਆ, ਅਬ ਕਿਆ ਹੁਆ, ਬੋਲਨੇ ਲੱਗੀ। ਉਸ ਤੋਂ ਬਾਅਦ ਅਗਲੀ ਵੀਡੀਓ ਮੈਂ ਦਿੰਦਾ, ਉਹੀ ਬੱਚਾ ਉਹ ਕਹਿੰਦਾ ਜੀ ਮੇਰੀ ਉਹ ਭੈਣ ਹੀ ਨਹੀਂ ਸੀ, ਮੈਨੂੰ ਤਾਂ ਇੱਕ ਬੋਰੀ ਚੌਲ ਤੇ ਇੱਕ ਬੋਰੀ ਆਟਾ ਤੇ ਤੇਲ ਦੇ ਬਦਲੇ ਬੁਲਵਾਇਆ। ਉਹ ਨਿਕਲ ਆਇਆ ਸਾਹਮਣੇ, ਉਹ ਜਵਾਕ ਬੋਲ ਗਿਆ ਸੱਚ, ਫਿਰ ਕੀ ਕਰ ਲਿਆ ਉਹਦਾ, ਠੀਕ ਆ। ਉਸ ਤੋਂ ਬਾਅਦ ਇਹ ਜਦੋਂ ਕੋਰਟ ਦੇ ਵਿੱਚ ਹਾਜ਼ਰ ਹੁੰਦਾ, ਉਹ ਕੋਰਟ ਦੀ ਜੱਜਮੈਂਟ 'ਚ ਲਿਖਿਆ ਹੋਇਆ ਸਾਡੇ ਕੋਲ, ਜਿਹੜੀ ਗੱਲ ਅਸੀਂ ਕਹਿ ਰਹੇ ਹਾਂ ਨਾ ਕਿ ਇਹਨੇ ਕੋਰਟ ਦੇ ਵਿੱਚ ਕਿਹਾ ਕਿ ਇਹਦੀ ਘਰ ਵਾਲੀ ਦੀ ਰੀੜ੍ਹ ਦੀ ਹੱਡੀ ਦੇ ਵਿੱਚ ਪ੍ਰੋਬਲਮ ਆ, ਉਹ ਅਸੀਂ ਹਵਾ 'ਚ ਨਹੀਂ ਕਹਿ ਰਹੇ, ਜੱਜਮੈਂਟ ਦੇ ਵਿੱਚ ਸਰਕਾਰੀ ਕਾਗਜ਼ਾਂ ਦੇ ਵਿੱਚ ਲਿਖਿਆ ਹੋਇਆ। ਤੇ ਇਹਨੇ ਕਿਹਾ ਆਪਣੇ ਮੂੰਹੋਂ ਕੋਰਟ ਦੇ ਵਿੱਚ ਖੜ੍ਹ ਕੇ, ਇਹ ਕਹਿੰਦਾ ਇਹਦੀ ਲੱਤ 'ਚ ਰੋਡ ਪਈ ਹੋਈ ਆ, ਇਹਦੀ ਘਰ ਵਾਲੀ ਦੀ ਜਿਹੜੀ ਆ ਉਹ ਰੀੜ੍ਹ ਦੀ ਹੱਡੀ 'ਚ ਪ੍ਰੋਬਲਮ ਆ। ਫਿਰ ਤੂੰ ਲੋਕਾਂ ਨੂੰ ਠੀਕ ਕਰਦਾ ਸੀ, ਤੂੰ ਆਪ ਕਿਉਂ ਨਹੀਂ ਠੀਕ ਹੋਇਆ, ਹਨਾ? ਫਿਰ ਜਿਹੜੇ ਇਹਦੇ 'ਤੇ ਹਾਲੇ ਵੀ ਇਹਦੇ 'ਤੇ ਵਿਸ਼ਵਾਸ ਕਰਦੇ ਨੇ ਜਾਂ ਇਹ ਇਸ ਤਰੀਕੇ ਨਾਲ ਦੇਖ ਰਹੇ ਨੇ ਕਿ ਅਸੀਂ ਕ੍ਰਿਸਚੈਨਿਟੀ 'ਤੇ ਕੋਈ ਹਮਲਾ ਕਰਤਾ, ਅਸੀਂ ਤਾਂ ਜੀ ਇੱਕ ਬਲਾਤਕਾਰੀ 'ਤੇ, ਇੱਕ ਢੋਂਗੀ 'ਤੇ, ਇੱਕ ਕ੍ਰਿਮੀਨਲ 'ਤੇ ਹਮਲਾ ਕੀਤਾ ਆ। ਸਾਨੂੰ ਨਹੀਂ ਮਤਲਬ, ਜੇ ਉਹ ਸਿੱਖ ਵੀ ਹੁੰਦਾ ਤਾਂ ਅਸੀਂ ਕਿਹੜਾ ਪਿੱਛੇ ਹਟ ਜਾਂਦੇ, ਜੇ ਉਹ ਮੁਸਲਮਾਨ ਹੁੰਦਾ ਅਸੀਂ ਕਿਹੜਾ ਪਿੱਛੇ ਹਟ ਜਾਂਦੇ, ਹਨਾ? ਜੇ ਉਹ ਹਿੰਦੂ ਹੁੰਦਾ ਅਸੀਂ ਕਿਹੜਾ ਪਿੱਛੇ ਹਟ ਜਾਂਦੇ। ਹੁਣ ਉਹ ਕ੍ਰਿਸਚਨ ਵੀ ਨਹੀਂ ਐਕਚੁਅਲੀ, ਉਹ ਇਲੀਗਲੀ ਕਨਵਰਟ ਆ। ਮੈਂ ਦਾਅਵੇ ਨਾਲ ਕਹਿੰਦਾ ਉਹਦੇ ਜਿਹੜੇ ਜਾਤੀ ਸਰਟੀਫਿਕੇਟ ਹੈਗੇ ਆ ਉਹਨਾਂ ਦੇ ਵਿੱਚ ਅੱਜ ਤੱਕ ਮਸੀਹ ਨਹੀਂ ਲਿਖਿਆ ਗਿਆ ਹੋਣਾ। ਮੈਂ ਦਾਅਵੇ ਨਾਲ ਕਹਿੰਦਾ ਕਿਉਂਕਿ ਇਹਨਾਂ ਦਾ ਚੱਲਦਾ ਹੀ ਇੱਦਾਂ ਆ। ਇੱਕ ਪਾਸਟਰ ਹੋਰ ਸਾਡੇ ਰਡਾਰ 'ਤੇ ਹੈਗਾ, ਉਹ ਸਰਕਾਰੀ ਖਜ਼ਾਨੇ ਨੂੰ ਚੂਨਾ ਲਗਾ ਰਿਹਾ। ਸਰਕਾਰੀ ਖਜ਼ਾਨੇ ਨੂੰ ਚੂਨਾ ਦੇਖੋ ਕਿੱਦਾਂ ਲਗਾ ਰਿਹਾ, ਨਾਮ ਦੇ ਪਿੱਛੇ ਉਹਦੇ ਪਾਸਟਰ ਲੱਗਿਆ ਹੋਇਆ। ਉਹ ਸਮਝ ਜੂਗਾ ਜੇ ਉਹ ਇੰਟਰਵਿਊ ਦਾ ਉਹਦੇ ਤੱਕ ਪਹੁੰਚ ਗਈ, ਪੁੱਤਰ ਤੇਰਾ ਵੀ ਨੰਬਰ ਹੁਣ ਆਇਆ ਲੈ। ਨਾਮ ਦੇ ਪਿੱਛੇ ਉਹ ਪਾਸਟਰ ਲਾਉਂਦਾ, ਸਾਨੂੰ ਉਹ ਧਮਕੀਆਂ ਲਾ ਰਿਹਾ, ਕਹਿੰਦਾ ਜੀ ਹਿੰਦੂ ਸਿੱਖ ਉਹ ਸਿੱਖ ਈਸਾਈ ਮਸਲਾ ਬਣ ਸਕਦਾ ਜੀ ਅਸੀਂ ਬੋਲਣ ਲੱਗ ਗਏ। ਤੂੰ ਬੋਲ ਤਾਂ ਸਹੀ, ਤੇਰਾ ਤਾਂ ਮਸਲਾ ਉਹ ਬਣਨਾ। ਉਹ ਕਾਗਜ਼ਾਂ ਦੇ ਵਿੱਚ ਉਹਨੇ ਆਪਣੇ ਆਪ ਨੂੰ ਲਿਖਵਾਇਆ ਹੋਇਆ ਬਾਲਮੀਕੀ ਸਮਾਜ ਤੋਂ। ਸਰਕਾਰੀ ਕੋਟੇ ਦੇ ਵਿੱਚ ਉਹ ਹੈਗਾ ਹਿੰਦੂ, ਸਰਕਾਰੀ ਕੋਟੇ 'ਚ ਉਹਨੇ ਇੰਦਰਾ ਆਵਾਸ ਯੋਜਨਾ ਤੋਂ ਮਕਾਨ ਲਿਆ ਹੋਇਆ, ਸਰਕਾਰੀ ਕੋਟੇ ਦੇ ਵਿੱਚ ਉਹ ਹੋਰ ਜਿਹੜੀਆਂ ਫੈਸਿਲਿਟੀਜ਼ ਹੈਗੀਆਂ ਉਹ ਲੈ ਰਿਹਾ ਤੇ ਬਣਿਆ ਬੈਠਾ ਪਾਸਟਰ। ਜੇ ਉਹਦੇ ਡਾਕੂਮੈਂਟ ਦੇ ਵਿੱਚ ਮਸੀਹ ਲਿਖਿਆ ਜਾਵੇ ਤਾਂ ਉਹ ਜਨਰਲ ਕੈਟੇਗਰੀ ਹੋ ਗਿਆ, ਫਿਰ ਉਹਨੂੰ ਕੋਟਾ ਕਿਵੇਂ ਮਿਲੇ? ਇਹ ਲੋਕ ਇੱਕ ਪਾਸੇ ਤਾਂ ਸਰਕਾਰੀ ਕੋਟੇ ਨੂੰ ਚੂਨਾ ਲਗਾ ਰਹੇ ਨੇ, ਹੱਕ ਮਾਰ ਰਹੇ ਨੇ, ਜਿਹੜੇ ਜਿਹੜੇ ਦੂਜੇ ਨੇ ਉਹਨਾਂ ਦਾ ਹੱਕ ਮਾਰ ਰਹੇ ਨੇ। ਦੂਜੇ ਪਾਸੇ ਇਹ ਇਧਰੋਂ ਦੀ ਲੋਕਾਂ ਨੂੰ ਬੇਵਕੂਫ ਬਣਾ ਕੇ, ਆਹ ਸ਼ੜਯੰਤਰ ਰਚ ਕੇ, ਆਹ ਸਭ ਕਰਕੇ ਲੋਕਾਂ ਨੂੰ ਉਧਰ ਚੂਨਾ ਲਾ ਰਹੇ। ਇਹ ਤਾਂ ਠੱਗ ਨੇ, ਸਿਰੇ ਦੇ ਠੱਗ।
ਤੁਹਾਨੂੰ ਕੁਝ ਲੱਗਦਾ ਕਿ ਇਸ ਤਰੀਕੇ ਦਾ ਕਿ ਕੁਝ ਲੋਕਾਂ ਨੂੰ ਲਾਲਚ ਦੇ ਕੇ ਜਾਂ ਕਿਸ ਤਰੀਕੇ ਨਾਲ ਆਪਣੇ ਨਾਲ ਜੋੜਿਆ ਗਿਆ, ਇਹ ਲੱਗਦਾ?
ਬਿਲਕੁਲ ਲਾਲਚ ਤਾਂ ਹੈ ਹੀ ਹੈ। ਦੇਖੋ, ਜਦੋਂ ਇੱਕ ਵਿਚਾਰਾ ਕੋਈ ਗਰੀਬ ਜਿਹਦੀ ਕਿਤੇ ਸੁਣਵਾਈ ਨਹੀਂ ਹੈ, ਉਹਨੂੰ ਇਹ ਲੱਗਦਾ ਕਿ ਸ਼ਾਇਦ ਉਹਦੀ ਸੁਣਵਾਈ ਹੋ ਜਾਵੇ, ਹਨਾ। ਕੋਈ ਵਿਚਾਰਾ ਬਿਮਾਰ ਹੈ, ਜਿਹਨੂੰ ਹਰ ਜਗ੍ਹਾ ਤੋਂ ਨਾ ਮਿਲ ਗਈ ਆ, ਉਹਨੂੰ ਲੱਗਦਾ ਕਿ ਯਾਰ ਚੱਲ ਇੱਕ ਵਾਰੀ ਇੱਥੇ ਵੀ ਟਰਾਈ ਕਰ ਹੀ ਲਈਏ। ਆਪਣੀ ਤਾਂ ਇਹਦੀ ਘਰ ਵਾਲੀ ਇਹਦੇ ਤੋਂ ਠੀਕ ਨਹੀਂ ਹੋਈ। ਕੋਰਟ ਦੇ ਆਰਡਰਸ ਦੇ ਵਿੱਚ, ਕੋਰਟ ਦੀ ਜੱਜਮੈਂਟ 'ਚ ਇਹ ਉੱਥੇ ਪ੍ਰਾਰਥੀ ਹੈਗਾ, ਪ੍ਰਾਰਥਨਾ ਕਰ ਰਿਹਾ ਕਿ ਇਹਦੀ ਘਰ ਵਾਲੀ ਦੀ ਰੀੜ੍ਹ 'ਚ ਪ੍ਰੋਬਲਮ ਆ, ਫਿਰ ਲੋਕਾਂ ਦੇ ਦੁੱਖ ਦਰਦ ਕਿਵੇਂ ਕੱਟ ਸਕਦਾ?
ਪਰ ਪਿਛਲੇ ਦਿਨ ਜਿਹੜੀ ਮੈਂ ਕਾਨਫਰੰਸ ਦੇਖੀ ਹੈ, ਜਿਸ ਤਰੀਕੇ ਨਾਲ ਮੈਂ ਰੌਕੀ ਨਾਲ ਵੀ ਗੱਲਬਾਤ ਕੀਤੀ ਹੈ, ਉਹਦੇ ਵਿੱਚ ਜਿਹੜੇ ਬੰਦੇ ਬੈਠੇ ਕਾਨਫਰੰਸ ਕਰ ਰਹੇ ਸੀ, ਉਹ ਕਹਿੰਦੇ ਕਿ ਪੱਤਰਕਾਰ ਨੂੰ ਇਹ ਕਹਿ ਰਹੇ ਨੇ ਕਿ ਲੈ ਮੈਂ ਤੈਨੂੰ 5 ਲੱਖ ਰੁਪਏ ਦਿੰਦਾ ਕਿ ਤੂੰ ਸਾਡੇ ਧਰਮ 'ਚ ਆ ਜਾ। ਕਿ ਇਸ ਤਰ੍ਹਾਂ ਕੋਈ ਜੇ ਪੈਸੇ ਨਾਲ ਆਉਂਦਾ ਫਿਰ ਤਾਂ ਹਰੇਕ ਬੰਦਾ ਹੀ ਖਰੀਦ ਲੈਂਦਾ ਕਿਸੇ ਨਾ ਕਿਸੇ ਨੂੰ।
ਇਹ ਇਸ ਤਰੀਕੇ ਨਾਲ ਡਾਇਰੈਕਟਲੀ ਪੈਸਾ ਨਹੀਂ ਦਿੰਦੇ, ਓਪਨਲੀ ਨਹੀਂ ਦਿੰਦੇ, ਪਰ ਜੋ ਅਸੀਂ ਹੁਣ ਤੱਕ ਸੁਣਿਆ ਵੀ ਇਹ ਪੈਸੇ ਦਿੰਦੇ ਨੇ, ਠੀਕ ਹੈ। ਪੈਸੇ ਕਿਵੇਂ ਦਿੰਦੇ ਨੇ? ਕਿਸੇ ਦੀ ਮਦਦ ਕਰਤੀ। ਹੁਣ ਕਿਸੇ ਦੀ ਮਦਦ ਕਿਵੇਂ? ਹੁਣ ਆਪਾਂ ਕਰੋਨਾ ਕਾਲ ਦੇ ਵਿੱਚ ਸਿੱਖਾਂ ਨੇ ਸਿਲੰਡਰ ਵੰਡੇ। ਜਦੋਂ ਸਿਲੰਡਰ ਹਸਪੀਟਲਾਂ 'ਚ ਥੋੜ੍ਹੇ ਸੀਗੇ, ਉਸ ਟਾਈਮ ਅਸੀਂ ਸਿਲੰਡਰ ਵੰਡਦੇ ਫਿਰਦੇ ਸੀ। ਜਦੋਂ ਤੁਹਾਨੂੰ ਯਾਦ ਹੋਣਾ, ਆਪਣੀ ਤਾਂ ਉਸ ਬਾਰੇ ਗੱਲ ਵੀ ਹੋਈ ਆ, ਜਦੋਂ ਲੁਧਿਆਣੇ ਇੱਕ ਫਸਟ ਟਾਈਮ ਜਦੋਂ ਲੁਧਿਆਣੇ ਆਪਣੀ ਮਾਂ ਦੀ ਲਾਸ਼ ਛੱਡ ਗਿਆ ਨੌਜਵਾਨ, ਤੇ ਮੈਂ ਤੁਹਾਨੂੰ ਕਿਹਾ ਸੀ ਆਪਾਂ ਲੁਧਿਆਣੇ ਚੱਲਣਾ, ਤੁਸੀਂ ਕਿਤੇ ਹੋਰ ਬਿਜ਼ੀ ਸੀਗੇ, ਤੇ ਆਪਾਂ ਜਾ ਕੇ ਉਸ ਬਜ਼ੁਰਗ ਦਾ ਸੰਸਕਾਰ ਕਰਕੇ ਆਏ। ਜਦੋਂ ਲੋਕੀ ਆਪਣੇ ਘਰਾਂ ਚੋਂ ਬਾਹਰ ਨਹੀਂ ਨਿਕਲਦੇ ਸੀ, ਅਸੀਂ ਲੋਕਾਂ ਦੀਆਂ ਲਾਸ਼ਾਂ ਦੇ ਸੰਸਕਾਰ ਕਰਦੇ ਫਿਰਦੇ ਸੀ, ਜਿਨ੍ਹਾਂ ਦੇ ਰਿਸ਼ਤੇਦਾਰ ਉਹਨਾਂ ਨੂੰ ਹੱਥ ਲਾਉਣ ਨੂੰ ਤਿਆਰ ਨਹੀਂ ਸੀ। ਆਪਾਂ ਸਾਰਾ ਗਰੁੱਪ ਹੀ ਮੀਡੀਆ ਦਾ, ਤੁਸੀਂ ਵੀ ਉਸ ਟਾਈਮ ਸੜਕਾਂ 'ਤੇ ਸੀ, ਆਪਾਂ ਵੀ ਸੜਕਾਂ 'ਤੇ ਸੀ, ਲੋਕਾਂ ਨੂੰ ਲੰਗਰ ਪਹੁੰਚਾਉਂਦੇ ਫਿਰਦੇ ਸੀ, ਜਿਨ੍ਹਾਂ ਦੇ ਘਰ ਰਾਸ਼ਨ ਨਹੀਂ ਸੀ ਉਹਨਾਂ ਦੇ ਘਰਾਂ ਰਾਸ਼ਨ ਪਹੁੰਚਾਉਂਦੇ ਫਿਰਦੇ ਸੀ। ਕੀ ਉਹਨਾਂ ਚੋਂ ਇੱਕ ਵੀ ਅਸੀਂ ਕਨਵਰਟ ਕੀਤਾ? ਅਸੀਂ ਕਿਹਾ ਵੀ ਅਸੀਂ ਰਾਸ਼ਨ ਦੇਣ ਆਏ ਹਾਂ, ਤੁਸੀਂ ਸਿੱਖੀ ਵੱਲ ਨੂੰ ਆ ਜਾਓ, ਜਾਂ ਇੱਦਾਂ ਕੁਝ ਹੋਇਆ? ਜਾਂ ਜਿੱਦਾਂ ਹੜ੍ਹ ਆਏ, ਕੇਦਾਰਨਾਥ ਦੇ ਹੜ੍ਹ ਆਏ, ਜਾਂ ਹੋਰ ਜਿੱਥੇ ਵੀ ਆਪਾਂ ਸੇਵਾ ਕੀਤੀ, ਖਾਲਸਾ ਏਡ ਕਿੰਨੀ ਕੁ ਸੇਵਾ ਕਰ ਰਹੀ ਆ, ਹਨਾ, ਹੱਦ ਤੋਂ ਪਰੇ ਜਾ ਕੇ ਉਹ ਸੇਵਾ ਕਰਦੇ ਨੇ। ਪਰ ਕੀ ਇੱਦਾਂ ਦਾ ਹੋ ਰਿਹਾ ਕਿ ਸਾਡੇ ਕੋਈ ਇੱਦਾਂ ਦੇ ਡੇਰੇ ਖੜ੍ਹੇ ਹੋ ਗਏ ਜਿੱਥੇ ਲੱਖਾਂ ਲੱਖਾਂ ਲੋਕ ਇਕੱਠੇ ਹੋ ਰਹੇ ਨੇ, ਲੱਖਾਂ ਲੱਖਾਂ ਲੋਕ ਆ ਰਹੇ ਨੇ, ਵਾਹਿਗੁਰੂ ਵਾਹਿਗੁਰੂ ਕਰ ਰਹੇ ਨੇ, ਹਨਾ, ਜਿੱਦਾਂ ਇਹਨਾਂ ਦੀਆਂ ਵੀਡੀਓਜ਼ ਆ ਰਹੀਆਂ, ਇੱਦਾਂ ਹੋ ਰਿਹਾ, ਇੱਦਾਂ ਕੁਛ ਹੈਗਾ? ਸਿੰਪਲ, ਜਿੱਥੇ ਮਨੁੱਖਤਾ ਨੂੰ ਲੋੜ ਆ ਉੱਥੇ ਅਸੀਂ ਸੇਵਾ ਕੀਤੀ, ਸੇਵਾ ਕਰਕੇ ਆਪਣੇ ਘਰ ਨੂੰ ਆ ਗਏ। ਕਰੋਨਾ ਕਾਲ ਦੇ ਵਿੱਚ ਤੁਹਾਨੂੰ ਯਾਦ ਹੋਣਾ, ਉਹ ਸੇਵਾ ਕਰਦੇ ਹੋਏ ਮੈਂ ਇਨਫੈਕਟਡ ਹੋਇਆ। ਇਨਫੈਕਟਡ ਹੋਣ ਤੋਂ ਬਾਅਦ ਘਰੇ ਕੁਆਰੰਟੀਨ ਹੋਣ ਤੋਂ ਬਾਅਦ 14 ਦਿਨ ਬਾਅਦ ਜਦੋਂ ਠੀਕ ਹੋਇਆ, ਫੇਰ ਆਪਾਂ ਸੜਕਾਂ 'ਤੇ ਸੀ। ਦੂਜੀ ਵਾਰੀ ਫੇਰ ਇਨਫੈਕਟਡ ਹੋਇਆ, ਫੇਰ ਸੜਕਾਂ 'ਤੇ ਸੀ। ਉਹ ਪੂਰਾ ਟਾਈਮ ਦੋ ਵਾਰੀ ਇਨਫੈਕਟਡ ਹੋਣ ਤੋਂ ਬਾਅਦ ਵੀ ਕਿੰਨੇ ਕੁ ਲੋਕਾਂ ਨੂੰ ਆਪਾਂ ਸਿੱਖੀ ਚ ਲੈ ਆਏ ਉਸ ਤੋਂ ਬਾਅਦ ਕਨਵਰਟ ਕਰਕੇ। ਹਾਂ, ਜਿਹਨੂੰ ਲੱਗਿਆ, ਜਿੱਦਾਂ ਹਰਿਆਣੇ ਦੇ ਵਿੱਚ ਜਿਹੜੇ ਜਾਟ ਸਮੁਦਾਇ ਸੀ, ਉਹਨਾਂ ਨੂੰ ਲੱਗਿਆ ਕਿ ਨਹੀਂ ਯਾਰ, ਇਹ ਧਰਮ ਤਾਂ ਸਾਨੂੰ ਬਰਾਬਰਤਾ ਤੇ ਲੈ ਕੇ ਆ ਰਿਹਾ, ਸਾਨੂੰ ਜਿਹੜਾ ਹੈਗਾ ਸਾਡੀ ਮੁਸੀਬਤ ਦੇ ਵਿੱਚ ਸਾਡੇ ਆ ਕੇ ਸਾਡੇ ਕੋਲ ਖੜ੍ਹਿਆ, ਤੇ ਉਹ ਆਏ ਨੇ। ਕੋਈ ਫੋਰਸਫੁਲ ਤਾਂ ਨਹੀਂ। ਇੱਥੇ ਤਾਂ ਕੁਝ ਹੋਰ ਹੀ ਚੱਲ ਰਿਹਾ, ਲੋਕਾਂ ਨੂੰ ਬੇਵਕੂਫ ਬਣਾ ਕੇ ਮੁਰਦਿਆਂ ਨੂੰ ਜਿਉਂਦੇ। ਤੁਸੀਂ ਇਹਦੀ ਸਟੇਜ ਤੇ ਉਹ ਵੀਡੀਓ ਤੁਹਾਨੂੰ ਯਾਦ ਹੋਣਾ, ਇੱਕ ਬੱਚਾ ਮਰਿਆ ਹੋਇਆ ਦਿਖਾਇਆ, ਪਤਾ ਨਹੀਂ ਉਹਨੂੰ ਨਸ਼ਾ ਦਿੱਤਾ, ਕੀ ਨਹੀਂ ਕੀ ਦਿੱਤਾ, ਕੀ ਨਹੀਂ ਕੀਤਾ।
ਇਸ ਸਿਸਟਮ ਨੂੰ ਕਿਸ ਤਰੀਕੇ ਨਾਲ ਕੰਟਰੋਲ ਕਰਦਾ ਸੀਗਾ। ਦੇਖੋ, ਉੱਥੇ ਬੱਚੇ ਨੂੰ ਜਦੋਂ ਤੁਸੀਂ ਇਸ ਤਰੀਕੇ ਨਾਲ ਯੂਜ਼ ਕਰਦੇ ਹੋ, ਇਹਦੇ ਤੇ ਲੀਗਲ ਕਾਰਵਾਈ ਬਣਦੀ ਸੀ। ਸੀਬੀਆਈ ਕਿੱਥੇ ਸੁੱਤੀ ਸੀ? ਸੀਆਈਡੀ ਕਿੱਥੇ ਸੁੱਤੀ ਸੀ? ਹਨਾ, ਲੋਕ ਸੰਪਰਕ ਵਿਭਾਗ ਜਿਹਨੇ ਸਰਕਾਰ ਨੂੰ ਖਬਰਾਂ ਦੇਣੀਆਂ ਹੁੰਦੀਆਂ, ਉਹ ਕਿੱਥੇ ਸੁੱਤਾ ਸੀ? ਇਹਦੇ ਉੱਤੇ ਕੋਈ ਐਕਸ਼ਨ ਨਹੀਂ। ਉਹ ਬੱਚਿਆਂ ਨੂੰ ਵੀ ਆਪਣੇ ਸਟੇਜਾਂ ਤੇ ਯੂਜ਼ ਕਰ ਰਿਹਾ ਹੈ ਔਰ ਉੱਥੇ ਪਖੰਡ, ਮੁਰਦਿਆਂ ਨੂੰ ਜਿਉਂਦੇ ਕਰਕੇ ਦਿਖਾ ਰਿਹਾ। ਕੋਈ ਇਹਦੇ ਉੱਤੇ ਬੋਲਣ ਨੂੰ ਤਿਆਰ ਨਹੀਂ ਸੀ। ਇਹ ਤਾਂ ਗੁਰੂ ਸਾਹਿਬ ਨੇ ਇਸ ਪਖੰਡ ਦੀ ਜੜ੍ਹ ਪੱਟਣੀ ਸੀ ਔਰ ਉਹ ਪੱਟਣ ਦਾ ਸਿਹਰਾ, ਦੇਖੋ, ਲੜਾਈ ਤਾਂ ਰੌਕੀ ਦੀ ਆ, ਰੌਕੀ 8 ਸਾਲ ਤੋਂ ਲੜ ਰਿਹਾ ਸੀਗਾ। ਇਹ ਕਿਤੇ ਕਿਤੇ ਅਲੋਪ ਹੋ ਗਿਆ ਸੀ। ਪਾਸਟਰ ਨੇ ਐਸਾ ਮਾਇਆ ਜਾਲ ਬਣਾਇਆ ਹੋਇਆ ਸੀ ਵੀ ਇਹਨਾਂ ਦੀ ਕੋਈ ਜ਼ਿਕਰ ਹੀ ਨਹੀਂ ਸੀ ਮੀਡੀਆ 'ਚ। ਇਹ ਤਾਂ ਗੁਰੂ ਸਾਹਿਬ ਨੇ ਕਿਤੇ ਬਿੱਧ ਬਣਾਤੀ, ਅਸੀਂ ਦੋਨੋਂ ਇਕੱਠੇ ਹੋ ਗਏ, ਇਹ ਮਾਮਲਾ ਇੰਨਾ ਹਾਈਲਾਈਟ ਹੋ ਗਿਆ। ਨਹੀਂ, ਉਹ ਤਾਂ ਕੋਰਟ ਦੇ ਵਿੱਚ ਹੀ ਨਹੀਂ ਵੜਦਾ ਪਿਆ ਸੀ ਰੌਕੀ। ਮੇਰੇ ਖਿਆਲ ਨਾਲ 6 ਮਹੀਨੇ ਤੋਂ ਇਦਾਂ ਕਰ ਰਿਹਾ ਸੀ ਉਹ। 6 ਮਹੀਨੇ ਤੋਂ ਲਗਾਤਾਰ ਉਹ ਬਿਮਾਰੀ ਦੀ ਐਪਲੀਕੇਸ਼ਨ, ਕਦੀ ਕੁਛ ਕਦੀ ਕੁਛ ਲਗਾ ਕੇ ਉਹ ਹਾਜ਼ਰ ਹੀ ਨਹੀਂ ਹੁੰਦਾ ਸੀ ਕੋਰਟ ਦੇ ਵਿੱਚ। ਉਹ ਤਾਂ ਪਤਾ ਨਹੀਂ ਇਹ ਗੁਰੂ ਸਾਹਿਬ ਨੇ, ਗੁਰੂ ਸਾਹਿਬ ਦੀ ਮਰਜ਼ੀ ਆ ਕਿ ਕਿਸ ਤਰੀਕੇ ਨਾਲ ਉਹਨਾਂ ਨੇ ਇਹ ਜਿੱਤ ਰੌਕੀ ਦੀ ਤੇ ਸਾਡੀ ਝੋਲੀ ਪਾਤੀ ਆ। ਤੇ
ਬਿਲਕੁਲ, ਤੇ ਰੌਕੀ, ਪਿਛਲੇ ਦਿਨੀ ਤੁਸੀਂ ਕਾਨਫਰੰਸ ਵੀ ਕਰੀ ਹੈ ਕਿ ਸਾਡੀ ਜਿਹੜੀ ਆਇਡੈਂਟੀਟੀ ਸ਼ੋਅ ਕੀਤੀ ਜਾ ਰਹੀ ਹੈ, YouTube ਤੇ ਕੋਈ ਚੈਨਲ ਲੱਗੇ ਹੋਏ ਨੇ ਕਿ ਸਾਡਾ ਐਡਰੈਸ ਦਿੱਤਾ ਜਾ ਰਿਹਾ, ਜਦ ਕਿ ਮਾਨਯੋਗ ਕੋਰਟ ਨੇ ਦੱਸਿਆ ਕਿ ਰੋਕ ਲਗਾਈ ਹੋਈ ਕਿ ਇਸ ਤਰੀਕੇ ਦੀ ਜਿਹੜੀ ਵਿਕਟਮ ਹੈ ਉਹਦਾ ਨਹੀਂ ਆਪਾਂ ਐਡਰੈਸ ਸ਼ੋਅ ਕਰ ਸਕਦੇ। ਪਰ ਕਿਸ ਤਰੀਕੇ ਤੁਹਾਨੂੰ ਲੱਗਿਆ ਕਿ ਸਾਡੇ ਜਿਹੜੇ ਐਡਰੈਸ ਲੋਕਾਂ ਕੋਲ ਪਹੁੰਚ ਰਹੇ ਨੇ ਜਾਂ ਉਹਨਾਂ ਦੇ ਸਮਰਥਕਾਂ ਤੱਕ ਪਹੁੰਚ ਰਹੇ ਨੇ? ਕਿਹੜੀ ਕੋਈ ਧਮਕੀ ਵਗੈਰਾ ਆਈ ਹੈ ਜਾਂ ਕਿਵੇਂ?
ਐਕਚੁਅਲ ਸਰ, ਜਦੋਂ 1 ਅਪ੍ਰੈਲ ਨੂੰ ਜਦੋਂ ਇਹਨੂੰ ਸਜ਼ਾ ਹੁੰਦੀ ਹੈ, ਸਜ਼ਾ ਹੋਣ ਤੋਂ ਬਾਅਦ ਇੱਕ ਸੁਰਜੀਤ ਥਾਪਰ ਨਾਮ ਦਾ ਵਿਅਕਤੀ ਇੰਟਰਵਿਊ ਦਿੰਦਾ 3 ਤਰੀਕ ਨੂੰ। ਉਹ ਕਹਿੰਦਾ ਵੀ ਇੱਕ ਮੀਡੀਆ ਟਰਾਇਲ ਚੱਲਿਆ, ਮੀਡੀਆ ਟਰਾਇਲ 'ਚ ਸਾਡਾ ਪੱਖ ਨਹੀਂ ਦਿਖਾਇਆ ਗਿਆ। ਹੁਣ ਅਸੀਂ YouTube ਦੇ ਥਰੂ, ਅਨਆਥੋਰਾਈਜ਼ YouTube ਦੇ ਥਰੂ ਆਪਣਾ ਪੱਖ ਦਿਖਾਵਾਂਗੇ। ਤੇ ਉਹਨਾਂ ਦਿਮਾਗ ਲੜਾਇਆ, ਸੁਰਜੀਤ ਥਾਪਰ ਨੇ ਦਿਮਾਗ ਲੜਾ ਕੇ ਅਨਆਥੋਰਾਈਜ਼ YouTube ਚੈਨਲਾਂ ਦੇ ਥਰੂ ਇਹਨੇ ਜਿਹੜੀ ਵਿਕਟਮ ਸੀ ਉਹਦਾ ਨਾਮ, ਆਇਡੈਂਟੀਟੀ ਤੇ ਉਹਦਾ ਐਡਰੈਸ ਤੇ ਉਹਦੀ ਫੈਮਿਲੀ ਦਾ ਐਡਰੈਸ ਦੱਸਣ ਲੱਗ ਗਿਆ। ਤੇ ਉਹ ਚਾਹੁੰਦਾ ਸੀ ਮੌਬ ਲਿੰਚਿੰਗ ਬਣ ਜੇ ਤੇ ਪਬਲਿਕ ਜਾ ਕੇ ਉਹਨੂੰ ਉੱਥੇ ਹੀ ਮਾਰ ਦੇ ਤੇ ਸਾਡੇ ਤੇ ਕੋਈ ਗੱਲ ਨਾ ਆਵੇ। ਬਜਿੰਦਰ ਤਾਂ ਜੇਲ੍ਹ 'ਚ ਬੈਠਿਆ। ਤੇ ਜਦੋਂ ਅਸੀਂ ਉਸ ਚੀਜ਼ ਨੂੰ ਦੇਖਿਆ, ਵੀਡੀਓ ਨੂੰ ਦੇਖਿਆ, ਤੇ ਸਾਰੀਆਂ ਵੀਡੀਓ ਦੇ ਉੱਪਰ 20 ਮਿਲੀਅਨ ਤੋਂ ਜ਼ਿਆਦਾ ਲੋਕਾਂ ਨੇ ਦੇਖ ਚੁੱਕੇ ਸੀ। ਸਾਨੂੰ ਫੋਨ ਤੇ ਫੋਨ ਆ ਰਹੇ ਸੀ, CID, IB, ਲਗਾਤਾਰ ਫੋਨ ਤੇ ਫੋਨ ਆ ਰਹੇ ਸੀ ਤੇ ਸੁਰੱਖਿਆ ਸਾਡੀ ਵਧਾ ਦਿੱਤੀ ਗਈ ਸੀ। ਐਸਐਸਪੀ ਸਾਹਿਬ ਨੇ ਇਮੀਡੀਏਟਲੀ ਐਕਸ਼ਨ ਲਿੱਤਾ। ਵੈਸੇ ਐਫਆਈਆਰ ਬਣਦੀ ਸੀ ਸਾਈਬਰ ਸੈੱਲ ਦੀ, ਪਰ ਐਸਐਸਪੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਮੋਹਾਲੀ ਸਰ ਦਾ, ਕਿ ਵੀ ਉਹਨਾਂ ਨੇ ਇਮੀਡੀਏਟਲੀ ਐਫਆਈਆਰ ਕੀਤੀ ਥਾਣੇ 'ਚ। ਜਦੋਂ ਇਮੀਡੀਏਟਲੀ ਐਫਆਈਆਰ ਹੋਈ ਥਾਣੇ 'ਚ ਤੇ ਨਾਮਜ਼ਦ ਕਰਕੇ ਵਿਅਕਤੀਆਂ ਨੂੰ ਰੇਡ ਕੀਤੀ ਜਾ ਰਹੀ ਹੈ ਤੇ ਉਠਾ ਰਹੇ ਹੈ ਤੇ ਉਹਦੇ 'ਚ ਪੂਰੀ ਹਾਈ ਲੈਵਲ ਦੇ ਉੱਪਰ ਜਾਂਚ ਹੋ ਰਹੀ ਹੈ, ਕਿਉਂਕਿ ਇਹ ਛੋਟਾ ਮਸਲਾ ਨਹੀਂ ਹੈਗਾ। ਤੇ ਇਹ ਜਿਹੜੀ ਪਲੈਨਿੰਗ ਕਰਦੇ ਆ, ਇਹ ਜਿਹੜਾ ਇਹ ਦਿਮਾਗ ਲੜਾਉਂਦੇ ਆ ਸੋਸ਼ਲ ਮੀਡੀਆ ਤੇ, ਕਿਉਂਕਿ ਇਹਨਾਂ ਨੇ ਕੀ ਕੀਤਾ, ਸੋਸ਼ਲ ਮੀਡੀਆ ਤੇ ਜੱਜ ਨੂੰ ਵੀ ਗਲਤ ਕਹਿ ਰਹੇ ਆ, ਮਾਨਯੋਗ ਅਦਾਲਤ ਨੂੰ ਵੀ ਗਲਤ ਕਹਿ ਰਹੇ ਆ, ਪਰ ਇੱਕ ਦਿਮਾਗ ਨਾਲ ਦਿਮਾਗ ਲੜਾ ਕੇ ਦੂਸਰੇ YouTube ਚੈਨਲਾਂ ਤੋਂ ਪਵਾ ਰਹੇ ਆ। ਹੁਣ ਪਿੱਛੇ ਜਿਹੇ ਇੱਕ ਵੀਡੀਓ ਚਲਾਤੀ ਇਹਨਾਂ ਨੇ, इन्हें भी प्रॉफिट बजिंदर ने जेल में किया चमत्कार, वहाँ मुर्दों को जिंदा करा, फलाना करा, पता नहीं क्या क्या बेवकूफ़ लोग हो गए, पागल हो गए लोग ਜਿਹੜੇ ਪਾ ਰਹੇ ਹੈ। ਮਾਈਂਡ ਵਾਸ਼ ਹੋ ਗਿਆ। ਇੱਕ ਬੰਦਾ ਵੀਡੀਓ ਪਾਉਂਦਾ, ਜਿਸ ਤਰ੍ਹਾਂ ਪਬਜੀ ਨਹੀਂ ਖੇਲਦੇ, ਕਹਿੰਦਾ ਮੇਰੇ ਅੰਦਰ ਸਵਰਗਦੂਤ ਆ ਗਿਆ ਹੈ, ਮੇਰੇ ਅੰਦਰ ਪਾਵਰ ਆ ਗਈ ਹੈ, ਮੈਂ ਕਿਰਪਾਨੇ ਲੂੰਗਾ, ਜਾਓ ਕਾਟ ਦੋ ਉਸਕੋ, ਉਨਕੋ ਮਾਰ ਦੋ। ਸਾਡੇ ਬਾਰੇ ਗੱਲ ਕਰ ਰਿਹਾ ਉਹ, ਉਨਕੇ ਘਰ ਜਾਓ ਮਾਰ ਦੋ, ਵਿਕਟਮ ਦੀ ਗੱਲ ਕਰ ਰਿਹਾ ਇਦਾਂ ਦੀ। ਤੇ ਜਦੋਂ ਇਦਾਂ ਦੀ ਮਾਈਂਡ ਵਾਸ਼ ਵਾਲੇ ਵਿਅਕਤੀ ਗੱਲ ਕਰ ਸਕਦੇ ਇਦਾਂ ਦੀ, ਤੇ ਉਹ ਵੀਡੀਓ 'ਚ ਪਾ ਰਿਹਾ, ਕਿੱਥੋਂ ਪਾ ਰਿਹਾ? ਰਾਜਸਥਾਨ ਤੋਂ, ਮੱਧ ਪ੍ਰਦੇਸ਼ ਤੋਂ, ਬਿਹਾਰ ਤੋਂ ਵੀਡੀਓ ਪੈ ਰਹੀ ਹੈ। ਤੇ ਉਹ ਵੀਡੀਓ ਦੇ ਵਿਊਜ਼ ਕਿੰਨੇ ਆ ਰਹੇ ਆ? ਮਿਲੀਅਨ ਦੇ ਕਰੀਬ। ਤੇ ਜਦੋਂ ਲੋਕ ਉਹਨੂੰ ਦੇਖ ਰਹੇ ਤੇ ਲੋਕਾਂ ਦੇ ਕੋਲ ਐਡਰੈਸ ਜਾਏਗਾ ਤਾਂ ਉਹ ਤਾਂ ਸਾਡੇ ਘਰ ਆਣਗੇ ਹੀ ਆਣਗੇ। ਜਦੋਂ ਇਹ ਗੱਲ ਹੋਈ, ਸਾਡੇ ਘਰ ਦੇ ਆਰ ਬਾਹਰ ਅਣਪਛਾਤੇ ਲੋਕ ਗੇੜੇ ਮਾਰਨ ਲੱਗ ਗਏ। ਅਸੀਂ ਐਸਐਸਪੀ ਸਾਹਿਬ ਨੂੰ ਤੱਕਿਆ ਦੱਸਿਆ, ਉਹਨਾਂ ਨੇ ਤੁਰੰਤ ਐਕਸ਼ਨ ਲਿੱਤਾ, ਕਾਰਵਾਈ ਕੀਤੀ। ਤੇ ਇਹਨਾਂ ਦੀ ਜਿਹੜੀ ਜਿਹੜੀ ਇਹਨਾਂ ਦੀ ਵਿਉਂਤ ਸੀਗੀ, ਜਿਹੜੀ ਇਹਨਾਂ ਨੇ ਪਲੈਨਿੰਗ ਕੀਤੀ ਸੀ ਸੁਰਜੀਤ ਥਾਪਰ ਦੀ ਖਾਸ ਕਰ, ਉਹਨਾਂ ਦੇ ਮੂੰਹ ਤੇ ਬਹੁਤ ਤਗੜੀ ਚਪੇੜ ਵੱਜੀ, ਕਿਉਂਕਿ FIR Surjit Thapar ਤੇ ਵੀ ਹੋਈ ਹੈ। ਹਾਂਜੀ, ਤੇ ਇਹ ਸਾਰੀ ਚੀਜ਼ ਰੁਕ ਗਈ ਹੈ। ਕਿਉਂ ਰੁਕ ਗਈ? ਕਿਉਂਕਿ ਪ੍ਰਸ਼ਾਸਨ ਨੇ ਇਮੀਡੀਏਟਲੀ ਐਕਸ਼ਨ ਲਿੱਤਾ। ਜੇ ਸ਼ਾਇਦ ਇਹਦੇ 'ਚ ਪ੍ਰਸ਼ਾਸਨ ਜੇ ਢੀਲ ਵਰਤਦਾ, ਕਿਆ ਬੜਾ ਕਾਂਡ ਹੋ ਸਕਦਾ ਸੀ। ਤੇ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਪੰਜਾਬ ਪੁਲਿਸ ਦਾ।
ਤਰੀਕੇ ਨਾਲ ਭਗਤ ਸਿੰਘ ਦੁਆਬੀ ਨੇ ਕਾਫੀ ਆਪਣੇ ਵਿਚਾਰ ਰੱਖੇ ਨੇ। ਰੌਕੀ ਜਿਹੜੇ ਕੇਸ ਦੇ ਵਿੱਚ ਲਗਾਤਾਰ ਸਰਗਰਮ ਸੀ, 8 ਸਾਲ ਤੋਂ ਜਿਹੜੇ ਪਾਸਟਰ ਬਲਜਿੰਦਰ ਦੇ ਪਿੱਛੇ ਲੱਗੇ ਹੋਏ ਸੀ, ਕਿਉਂਕਿ ਜੋ ਇਹਨਾਂ ਨੇ ਪਰਦਾਫਾਸ਼ ਕੀਤਾ ਉਸ ਨੂੰ ਲੈ ਕੇ ਪਾਸਟਰ ਬਲਜਿੰਦਰ ਨੂੰ ਜਿਹੜੀ ਟਿਲ ਡੈਥ ਦੀ ਉਮਰ ਕੈਦ ਦੀ ਸਜ਼ਾ ਹੋਈ ਹੈ, ਜਿਸ ਦੇ ਵਿੱਚ ਕਿ ਹੁਣ ਜਿਹੜੀ ਦੂਜੀ ਧਿਰ ਹੈ ਉਹ ਅੱਗੇ ਹਾਈ ਕੋਰਟ, ਸੁਪਰੀਮ ਕੋਰਟ ਦੇ ਵਿੱਚ ਆਪਣੀ ਅਪੀਲ ਪਾਉਣ ਜਾ ਰਹੀ ਹੈ। ਪਰ ਇਹਨਾਂ ਵੱਲੋਂ ਆਪਣੇ ਵਿਚਾਰ ਦਿੱਤੇ ਗਏ ਨੇ। ਦੱਸਦੇ ਨੇ ਕਿ ਅੱਜ ਗੜੀ ਭੋਰਖਾ ਬਲਾਕ ਮਾਜਰੀ, ਜੋ ਕਿ ਬਿਲਕੁਲ ਬੜੌਦੀ ਟੋਲ ਪਲਾਜ਼ਾ ਦੇ ਨਜ਼ਦੀਕ ਗੁਰੂ ਘਰ ਹੈ ਤੇ ਜੋ ਬੂਥਗੜ੍ਹ ਚਰਚ ਬਣੀ ਹੋਈ ਹੈ ਜਾਂ ਬੜੌਦੀ ਟੋਲ ਪਲਾਜ਼ਾ ਦੇ ਕੋਲ ਚਰਚ ਬਣੀ ਹੋਈ, ਉਹਨਾਂ ਦੇ ਵਿਚਕਾਰ ਗੁਰੂ ਘਰ ਗੜੀ ਭੋਰਖਾ ਹੈ, ਉਹਦੇ ਵਿੱਚ ਭਗਤ ਸਿੰਘ ਦੁਆਬੀ ਤੇ ਰੌਕੀ ਦਾ ਸਨਮਾਨ ਕੀਤਾ ਗਿਆ ਹੈ। ਇਲਾਕੇ ਜਥੇਬੰਦੀਆਂ ਵੱਲੋਂ ਤੇ ਸਿੱਖ ਜਥੇਬੰਦੀਆਂ ਵੱਲੋਂ ਇਹਨਾਂ ਨੂੰ ਦੱਸਿਆ ਗਿਆ ਕਿ ਜੋ ਕੰਮ ਕੀਤਾ ਹੈ ਤਾਂ ਸ਼ਲਾਘਾਯੋਗ ਹੈ। ਤਾਂ ਦੇਖਦੇ ਹਾਂ ਕਿ ਜਿਸ ਤਰੀਕੇ ਨਾਲ ਲਗਾਤਾਰ ਆਪਣੇ ਵਿਚਾਰ ਦਿੱਤੇ ਜਾ ਰਹੇ ਨੇ। ਤੁਹਾਡੇ ਨਾਲ ਕੈਮਰਾਮੈਨ ਸੁਮਿਤ ਦੇ ਨਾਲ ਫਤਿਹ ਸਿੰਘ।